ਕੀ ਨਾਮ ਹੈ, ਸ਼ੁਭ ਨਾਮ?
ਮੇਰਾ ਹਰਜਿੰਦਰ ਸਿੰਘ ਖੰਭ ਨਾਮ ਆ ਤੇ
ਵਾਰਡ ਨੰਬਰ?
ਵਾਰਡ ਨੰਬਰ ਮੇਰਾ ਪਹਿਲੇ 29 ਹੁੰਦਾ ਸੀ, ਜਿਹੜਾ ਹੁਣ ਨਵਾਂ 33, ਜਿਹਦੇ ਨਾਲ ਇਲੈਕਸ਼ਨ ਹੋ ਰਹੇ ਨੇ 33।
ਠੀਕ ਹੈ, ਤੇ ਕਿਹੜੀ ਪਾਰਟੀ?
ਬੀਜੇਪੀ ਪਾਰਟੀ ਤੋਂ ਆ ਤੇ ਮੈਂ ਇਸ ਪਾਰਟੀ ਦਾ ਗਿਆਸਪੁਰੇ ਮੰਡਲ ਦਾ ਮਹਾਮੰਤਰੀ ਹਾਂ, ਜੋ ਉੱਪਰ ਨੈਸ਼ਨਲ ਤੇ ਨੱਡਾ ਜੀ ਤੋਂ ਲੈ ਕੇ ਥੱਲੇ ਤੱਕ ਮੇਨ ਟੀਮ ਦਾ ਮੈਂਬਰ ਆ, ਜਿਹੜੀ ਇਹਨਾਂ ਦੀ ਮੇਨ ਟੀਮ ਆ।
ਕਿਸ ਚੀਜ਼ ਨੂੰ ਲੈ ਕੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ?
ਮੇਰਾ ਜੀ ਪਾਰਟੀ ਨੇ ਮੇਰੇ ਨਾਲ ਬਹੁਤ ਮਾੜੀ ਕੀਤੀ।
ਕਿਨੇ?
ਲੁਧਿਆਣੇ ਤੋਂ ਲੈ ਕੇ ਚੰਡੀਗੜ੍ਹ ਦੇ ਵਿੱਚ ਜਿਹੜੀ ਟੀਮ ਬੈਠੀ ਹੈ, ਉਹਨਾਂ ਨੇ ਮੇਰੇ ਨਾਲ ਬੇਇਨਸਾਫੀ ਕੀਤੀ ਹੈ। ਪਿਛਲੇ 3 ਸਾਲਾਂ ਨੂੰ ਮੈਨੂੰ ਮੇਰੇ ਲਾਰੇ ਲਾਉਂਦੇ ਸੀ ਕਿ ਤੂੰ ਮਿਹਨਤ ਕਰ, ਕੰਮ ਕਰ, ਤੈਨੂੰ ਟਿਕਟ ਦੇਵਾਂਗੇ।
ਕਿਸ ਚੀਜ਼ ਦੀ?
ਬੀਜੇਪੀ ਤੋਂ ਕੌਸ਼ਲ ਰਟਲੇ, ਜੋ ਕਿ ਮੇਰੇ ਮਾਤਾ ਜੀ ਦੇ ਨਾਮ 'ਤੇ ਸੀ। ਅਤੇ ਅੱਜ ਕੱਲ੍ਹ ਦੀ ਅਖਬਾਰ ਤੱਕ ਵੀ, 13 ਤਰੀਕ ਦੀ ਅਖਬਾਰ ਮੈਂ ਹੱਥ 'ਚ ਫੜੀ ਹੋਈ ਹੈ, ਇਹਦੇ ਵਿੱਚ ਨਾਮ ਸਾਡਾ ਆ ਰਿਹਾ ਅਤੇ ਜਿਹੜਾ ਉਹਨਾਂ ਦਾ ਕੈਂਡੀਡੇਟ ਬਣਿਆ ਕੋਈ ਹੋਰ ਆ, ਅਤੇ ਉਹ ਜਿਹੜਾ ਕੈਂਡੀਡੇਟ ਆ ਉਹ ਵਿਕਾਊ ਅਤੇ ਪੈਸੇ ਦੇ ਕੇ ਕੀਤਾ ਗਿਆ। ਮੇਰੇ ਕੋਲ ਸ਼ਾਇਦ ਓਨੇ ਪੈਸੇ ਨਾ ਹੋਣ, ਉਹਨਾਂ ਨੂੰ ਲੱਗਿਆ ਤਾਂ ਉਹਨਾਂ ਕੋਲ ਪੈਸੇ ਜ਼ਿਆਦਾ ਸੀ, ਉਹਨਾਂ ਚੜ੍ਹਾਵਾ ਚੜ੍ਹਾ ਕੇ ਉਹ ਟਿਕਟ ਲੁਧਿਆਣੇ ਅਤੇ ਚੰਡੀਗੜ੍ਹ ਦੇ ਵਿੱਚ ਹੀ ਜੋ ਹੋਇਆ ਹੋਇਆ, ਉੱਪਰ ਤੱਕ ਦਿੱਲੀ ਤੱਕ ਨਾਮ ਮੇਰਾ।
ਤੁਹਾਡੇ ਮੁਤਾਬਕ ਤੁਹਾਡੀ ਟਿਕਟ ਨੂੰ ਵੇਚਿਆ ਗਿਆ?
ਹਾਂਜੀ, ਬਿਲਕੁਲ ਵੇਚਿਆ ਗਿਆ ਟਿਕਟ।
ਪੈਸੇ ਦੇ ਕੇ ਟਿਕਟ ਵਿਕੀ ਹੈ?
ਹਾਂਜੀ, ਬਿਲਕੁਲ।
ਕਿਹਨੇ ਵੇਚੀ?
ਦੇਖੋ ਜੀ, ਮੈਨੂੰ ਇਹਦਾ ਨਹੀਂ ਹਾਲੇ ਕੰਫਰਮ ਹੋਇਆ ਵੀ ਕੀ ਮੈਂ ਕਿਸੇ ਦਾ ਨਾਮ ਲੈ ਸਕਦਾ, ਪਰ ਜਿਹੜੀ ਲੁਧਿਆਣੇ ਤੋਂ ਚੰਡੀਗੜ੍ਹ ਦੇ ਵਿੱਚ ਟੀਮ ਬੈਠੀ ਹੈ, ਟੀਮ ਨੇ ਹੇਰਾਫੇਰੀ ਕੀਤੀ ਮੇਰੇ ਨਾਲ, ਕਿਉਂਕਿ ਮੈਨੂੰ ਜਿੱਦਣ ਅਨਾਉਂਸ ਹੋਈ ਹੈ ਟਿਕਟ, ਉੱਦਣ ਰਾਤ ਨੂੰ 12 ਵਜੇ ਤੋਂ ਲਿਸਟ ਦੇ ਵਿੱਚ ਮੇਰਾ ਨਾਮ ਆਇਆ, ਤਾਂ ਮੈਨੂੰ ਇਹਨਾਂ ਦੇ ਵਾਈਸ ਪ੍ਰਧਾਨਾਂ ਦਾ, ਮਹਾਮੰਤਰੀਆਂ ਦਾ, ਜੋ ਸਾਡੇ ਸੰਘ ਦੇ ਨੇ ਅਧਿਕਾਰੀ, ਉਹਨਾਂ ਦਾ ਫੋਨ ਆ ਗਿਆ ਵੀ ਤੁਹਾਡਾ ਨਾਮ ਆ ਗਿਆ ਲਿਸਟ ਦੇ ਵਿੱਚ। ਤਾਂ ਮੈਂ ਆਪਣੇ ਜਿਹੜੇ ਮੇਰੇ ਨਾਲ ਸੀਗੇ ਮੇਰੇ ਮਿੱਤਰ, ਉਹਨਾਂ ਨੂੰ ਮੈਂ ਜਦੋਂ ਫੋਨ ਕੀਤਾ, ਉਹ ਸਾਰੇ ਲੱਡੂ ਲੈ ਕੇ, ਢੋਲ ਲੈ ਕੇ ਮੇਰੇ ਘਰੇ ਪਹੁੰਚੇ। ਅਸੀਂ ਢੋਲ ਵੀ ਵਜਾ ਲਏ ਆ, ਲੱਡੂ ਵੀ ਖਵਾਤੇ ਆ, ਪੂਰੀ ਵਾਰਡ ਨੂੰ ਕੰਫਰਮ ਕਰਤਾ ਵੀ ਟਿਕਟ ਮਿਲ ਗਈ ਹੈ। ਸਾਰੇ ਵਧਾਈਆਂ ਲੈ ਕੇ ਮੇਰੇ ਘਰੇ ਆ ਗਏ। ਮੈਂ ਸਵੇਰ ਨੂੰ ਫਿਰ ਢੋਲ ਵਜਾਉਂਦਾ ਆਪਣੇ ਦਫ਼ਤਰ ਤੱਕ ਆਇਆ। ਇਸ ਤੋਂ ਬਾਅਦ ਫਿਰ ਮੈਂ ਆ ਬੀਜੇਪੀ ਮੇਰਾ ਮੇਨ ਦਫ਼ਤਰ ਬਣਿਆ ਹੋਇਆ ਭਾਰਤੀ ਜਨਤਾ ਪਾਰਟੀ ਦਾ, ਜਿਹੜਾ ਵਾਰਡ ਨੰਬਰ 33 ਦਾ, ਜਿਹਦੇ ਵਿੱਚ ਮੈਂ 3 ਸਾਲਾਂ ਤੋਂ ਕਿਹੜਾ ਦਿਨ ਆ ਬਿਨਾਂ ਕੈਂਪ ਤੋਂ ਕੋਈ ਦਿਨ ਨਿਕਲਿਆ ਹੋਵੇ, ਮੇਰੀ ਫੇਸਬੁੱਕ ਤੁਸੀਂ ਚੈੱਕ ਕਰ ਸਕਦੇ ਹੋ।
ਕਿਹੜੇ ਦਫ਼ਤਰ, ਬੀਜੇਪੀ?
ਰੋਜ਼ ਇੱਥੇ ਕੋਈ ਆਧਾਰ ਕਾਰਡ, ਕੋਈ ਆਯੁਸ਼ਮਾਨ ਕਾਰਡ, ਕਦੇ ਗੈਸ ਸਿਲੰਡਰ, ਜਿਹੜੀ ਉਜਵਲਾ ਯੋਜਨਾ ਦੇ ਤਹਿਤ ਸਿਲੰਡਰ 2000 ਪਰਿਵਾਰਾਂ ਨੂੰ ਮੈਂ ਵੰਡੇ ਹੋਏ ਇਸ ਵਾਰਡ ਦੇ ਵਿੱਚ।
ਠੀਕ ਹੈ।
ਲਗਾਤਾਰ ਮਿਹਨਤ ਕਰ ਰਿਹਾ ਪਾਰਟੀ ਲਈ।
ਬੀਜੇਪੀ ਦਫ਼ਤਰ ਗਏ ਸੀਗੇ?
ਹਾਂਜੀ, ਮੈਂ ਬੀਜੇਪੀ ਦਫ਼ਤਰ ਗਿਆ ਮੈਂ।
ਢੋਲ ਵਜਾਉਂਦੇ?
ਹਾਂਜੀ, ਬਿਲਕੁਲ। ਇੱਥੋਂ ਢੋਲ ਲੈ ਕੇ ਮੈਂ ਬੀਜੇਪੀ ਦਫ਼ਤਰ ਪੁੱਜਿਆ, ਤਾਂ ਜਦੋਂ ਉੱਥੇ ਮੈਂ ਅੰਦਰ ਵੜਨ ਤੋਂ ਪਹਿਲੇ ਹੀ ਮੈਨੂੰ ਸਾਡੇ ਪ੍ਰਧਾਨ ਨੇ ਕਿਹਾ ਵੀ ਯਾਰ ਤੇਰੀ ਟਿਕਟ ਕੱਟੀ ਗਈ।
ਹੋਲਡ ਤੇ ਰੱਖੀ ਗਈ, ਤੂੰ ਚੰਡੀਗੜ੍ਹ ਪਹੁੰਚ। ਮੈਂ ਜਿੱਦਾਂ ਹੀ ਚਾਰ ਗੱਡੀਆਂ ਮੇਰੇ ਨਾਲ, ਮੈਨੂੰ ਤਾਂ ਆਪਣੇ ਹੱਥਾਂ ਪੈਰਾਂ ਦੀ ਪੈ ਗਈ ਇਹ ਗੱਲ ਸੁਣ ਕੇ, ਕਿਉਂਕਿ ਜਦੋਂ ਮੇਰੇ ਨਾਲ ਘੱਟੋ ਘੱਟ 20-25 ਬੰਦੇ ਸੀ ਤਾਂ ਮੈਂ ਉਹਨਾਂ ਨੂੰ ਮੂੰਹ ਕੀ ਦਿਖਾਉਣਾ ਸੀ? ਮੇਰੀ ਵਾਰਡ ਦੇ ਹੀ ਬੰਦੇ ਸੀ, ਨਾ ਕਿ ਕਿਤੇ ਹੋਰ ਦੇ। ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਚੰਡੀਗੜ੍ਹ ਪਹੁੰਚ। ਚੰਡੀਗੜ੍ਹ ਮੈਂ ਜਾ ਕੇ ਸ੍ਰੀ ਨਿਵਾਸਨ ਜੀ ਨੂੰ ਮਿਲਿਆ, ਉਹ ਕਹਿੰਦਾ ਵੀ ਮੇਰੇ ਵਿੱਚ ਇਹਦੇ ਵਿੱਚ ਕੋਈ ਮੇਰਾ ਰੋਲ ਨਹੀਂ ਹੈ। ਮੈਨੂੰ ਉੱਥੇ ਇਹਨਾਂ 6 ਮਹੀਨੇ 6 ਘੰਟੇ ਹਰਾਸਮੈਂਟ ਕੀਤੀ ਮੇਰੇ 20-25 ਬੰਦਿਆਂ ਦੀ ਅਤੇ ਮੇਰੀ। ਇਹਨਾਂ 6 ਘੰਟੇ ਮੇਰੀ ਹਰਾਸਮੈਂਟ ਕੀਤੀ, ਉਹਦੇ ਬਾਵਜੂਦ ਵੀ ਮੈਨੂੰ ਇਹਨਾਂ ਵਿਸ਼ਵਾਸ ਇਹ ਦਵਾ ਕੇ ਭੇਜਿਆ ਕਿ ਤੇਰੀ ਟਿਕਟ ਕੰਫਰਮ ਹੋ ਜਾਊਗੀ, ਤੂੰ ਘਰੇ ਚਲੇ ਜਾ। ਮੈਂ ਆ ਗਿਆ ਜੀ, ਰਾਤ ਨੂੰ 10 ਵਜੇ ਘਰੇ ਪਹੁੰਚਿਆ ਚੰਡੀਗੜ੍ਹ ਤੋਂ। ਉਸ ਤੋਂ ਬਾਅਦ ਮੈਨੂੰ ਸਵੇਰੇ 10 ਵਜੇ ਇਹ ਨਿਊਜ਼ ਮਿਲਦੀ ਹੈ ਕਿ ਉਹ ਟਿਕਟ ਕਿਸੇ ਹੋਰ ਨੂੰ ਦਿੱਤੀ ਗਈ ਕੱਟ ਕੇ। ਅਤੇ ਉਹਦੇ ਅੱਗੇ ਸੁਣ ਲਓ, ਉਹਦੇ ਅੱਗੇ ਹਾਲੇ ਤੱਕ ਵੀ ਅਖਬਾਰ 'ਤੇ ਵੀ ਨਾਮ ਮੇਰਾ ਆ ਰਿਹਾ। ਜੇ ਲਿਸਟ 'ਚ ਤੁਸੀਂ ਚੈੱਕ ਕਰ ਲਓ, ਤੁਸੀਂ ਦੇਖੋ ਮੀਡੀਆ ਕੋਲ ਲਿਸਟ ਹੁੰਦੀ ਹੈ, ਉੱਪਰ ਤੱਕ ਵੀ ਜਿਹੜੀ ਲਿਸਟ ਪਈ ਹੈ। ਕੱਲ੍ਹ ਵੀ ਮੈਨੂੰ ਚੰਡੀਗੜ੍ਹ ਤੋਂ ਕਾਲ ਆਈ, ਉੱਥੇ ਉਹ ਕਹਿੰਦੇ ਜੀ ਤੁਹਾਡੀ ਮਾਤਾ ਜੀ ਇਲੈਕਸ਼ਨ ਲੜ ਰਹੇ ਨੇ ਅਤੇ ਕੋਈ ਦਿੱਕਤ ਨਹੀਂ ਆ ਰਹੀ? ਮੈਂ ਕਿਹਾ ਜੀ ਮੇਰੇ ਤੋਂ ਤਾਂ ਟਿਕਟ ਹੀ ਖੋਹੀ ਗਈ ਹੈ। ਮੈਂ ਉਹਨਾਂ ਨੂੰ ਦੱਸਤੀ ਇਹ ਗੱਲ, ਮੈਂ ਕਿਹਾ ਮੇਰੇ ਤੋਂ ਟਿਕਟ, ਕਹਿੰਦਾ ਟਿਕਟ ਕਿਹਨੂੰ ਦਿੱਤੀ ਗਈ ਹੈ? ਮੈਂ ਕਿਹਾ ਜੀ ਮੈਨੂੰ ਨਹੀਂ ਪਤਾ, ਕਿਸੇ ਨੂੰ ਵੀ ਦਿੱਤੀ, ਪਰ ਉਹ ਜੋ ਟਿਕਟ ਦਿੱਤੀ ਗਈ ਉਹ ਪੈਸੇ ਦੇ ਬਲ 'ਤੇ ਦਿੱਤੀ ਗਈ ਹੈ, ਪੈਸੇ ਲੈ ਕੇ ਪਾਰਟੀ ਨੇ ਟਿਕਟ ਵੇਚੀ ਉਹ। ਨਹੀਂ ਤਾਂ ਜੇ ਕੰਮ ਦੇ ਮੁਤਾਬਕ ਟਿਕਟ ਮੇਰੀ ਬਣਦੀ, ਕਿਉਂਕਿ ਮੈਂ ਪਿਛਲੇ 3 ਸਾਲਾਂ ਤੋਂ ਲਗਾਤਾਰ ਪਾਰਟੀ ਦੇ ਕੰਮ ਕਰ ਰਿਹਾ ਵਾਂ, ਲੋਕਾਂ ਦੇ ਵਿੱਚ ਵਿਚਰਿਆ ਹੋਇਆ ਵਾਂ। ਕੋਈ ਵੀ ਜਿਹੜੀ ਇੱਦਾਂ ਦੀ ਯੋਜਨਾ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ, ਦੇਖੋ ਨਰਿੰਦਰ ਮੋਦੀ ਤੋਂ ਅੱਜ ਵੀ ਮੈਂ ਪ੍ਰਭਾਵਿਤ ਹਾਂ ਪੂਰਾ, ਕਿਉਂਕਿ ਉਹ ਪ੍ਰਧਾਨ ਮੰਤਰੀ ਨੇ ਪੂਰੇ ਦੇਸ਼ ਦੇ। ਉਹਨਾਂ ਜਿਹੜੀਆਂ ਵੀ ਯੋਜਨਾ ਚਲਾਈਆਂ ਇਸ ਵਾਰਡ ਲਈ ਕਿਸੇ ਨੇ ਨਹੀਂ ਸੋਚਿਆ। ਕੋਈ ਇੱਥੇ ਕੌਂਸਲਰ ਸੀ ਜਿਹੜੇ ਪੁਰਾਣੇ, ਉਹਨਾਂ ਵੀ ਨਹੀਂ ਸੋਚੀ ਇਹ ਗੱਲ ਵੀ ਅਸੀਂ ਕੁਛ ਲੋਕ ਉਹ ਅਕਾਲੀ ਦਲ ਤੋਂ ਕੌਂਸਲਰ ਰਹੇ ਨੇ, ਉਹਨਾਂ 5 ਸਾਲ ਬਿਲਕੁਲ ਵੀ ਵਾਰਡ ਨਿਵਾਸੀਆਂ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਕਦੇ ਆ ਕੇ ਨਹੀਂ ਪੁੱਛਿਆ ਵੀ ਤੁਸੀਂ ਤੁਹਾਡਾ ਹਾਲ ਠੀਕ ਆ। ਜੇ ਸੀਵਰੇਜ ਓਵਰਫਲੋ ਰਿਹਾ ਲੋਕਾਂ ਦਾ, ਉਹ ਮੈਂ ਜਾ ਜਾ ਕੇ ਕੋਲ ਖੜ੍ਹ ਕੇ ਸਫਾਈਆਂ ਕਰਾਈਆਂ ਨੇ। ਜੇ ਇਸ ਵਾਰਡ ਦੇ ਵਿੱਚ ਜੇ ਟਿਊਬਵੈੱਲ ਖਰਾਬ ਹੋਏ ਨੇ ਤਾਂ ਮੈਂ ਸਹੀ ਕਰਵਾਏ ਨੇ। ਉਹਦਾ ਵਰਡਿੰਗ ਇੱਕ ਹੀ ਸੀਗੀ, ਜੇ ਕੋਈ ਬੰਦਾ ਜਾਂਦਾ ਸੀ ਤਾਂ ਕਹਿੰਦਾ ਮੇਰੇ ਕੋਲ ਪਾਵਰ ਨਹੀਂ ਹੈਗੀ। ਮੌਜੂਦਾ ਕੌਂਸਲਰ ਕਹਿੰਦਾ ਰਿਹਾ ਕਿ ਮੇਰੇ ਕੋਲ ਪਾਵਰ ਨਹੀਂ ਹੈਗੀ।
ਸਰ, ਕਿਹਨੂੰ ਟਿਕਟ ਦਿੱਤੀ ਗਈ ਤੁਹਾਡੇ ਕੱਟ ਕੇ ਫਿਰ?
ਉਸੇ ਕੌਂਸਲਰ ਦੇ ਹੀ ਕਹਿਣੇ 'ਤੇ ਟਿਕਟ ਵਿਕੀ ਹੈ, ਉਹਨੇ ਹੀ ਪੈਸੇ ਭਰ ਕੇ ਟਿਕਟ ਲਿਆ ਕੇ ਦਿੱਤੀ ਆ।
ਅਗਲਾ ਕਦਮ ਕੀ ਹੋਵੇਗਾ?
ਅਗਲਾ ਕਦਮ ਇਹ ਆ ਕਿ ਮੈਂ ਆਜ਼ਾਦ ਇਲੈਕਸ਼ਨ ਲੜੂੰਗਾ। ਇਹ ਮੈਂ ਹਾਂਜੀ, ਅਤੇ ਆਹ ਜਦੋਂ ਮੈਂ ਜਿਹੜੀ ਬੀਜੇਪੀ ਦਾ ਪਟਕਾ ਪਾਇਆ, ਇਹ ਮੈਂ ਲਾਹ ਦੇਣ ਲੱਗਾ ਅਤੇ ਮੈਂ ਅਸਤੀਫਾ ਦੇ ਰਿਹਾ ਆਪਣੇ ਅਹੁਦੇ ਤੋਂ ਜਿਹੜਾ ਮੈਨੂੰ ਮਿਲਿਆ ਹੋਇਆ ਮਹਾਮੰਤਰੀ ਦਾ। ਅਤੇ ਉਸ ਤੋਂ ਬਾਅਦ ਮੇਰੇ ਨਾਲ ਸਾਥੀ ਬੈਠੇ ਨੇ ਜਿਹੜੇ ਜ਼ਿਲ੍ਹੇ ਦੇ ਅਧਿਕਾਰੀ ਨੇ, ਇਹ ਵੀ ਅਸਤੀਫੇ ਦੇਣਗੇ ਅਤੇ ਸ਼ਾਮ ਤੱਕ ਪੂਰੇ ਲੁਧਿਆਣੇ ਦੇ ਵਿੱਚੋਂ ਝੜੀਆਂ ਲੱਗ ਜਾਣਗੀਆਂ ਅਸਤੀਫੇ ਦੀਆਂ, ਕਿਉਂਕਿ ਹਰਜਿੰਦਰ ਸਿੰਘ ਖੰਭ ਪੂਰੇ ਲੁਧਿਆਣੇ 'ਚ ਮਸ਼ਹੂਰ ਆ, ਨਾ ਕਿ ਇੱਕ 33 ਨੰਬਰ ਵਾਰਡ ਦੇ ਵਿੱਚ।
ਕਿੰਨੇ ਅਸਤੀਫੇ ਹੋ ਸਕਦੇ ਨੇ ਵੱਧ ਤੋਂ ਵੱਧ?
ਘੱਟੋ ਘੱਟ ਸ਼ਾਮ ਤੋਂ 150 ਤੋਂ 200 ਅਸਤੀਫਾ ਦੇਵਾਂਗੇ ਅਸੀਂ।